ਪੰਜਾਬ ਦੇ ਗਵਰਨਰ ਰਾਸ਼ਟਰਪਤੀ ਨੂੰ ਭੇਜਣਗੇ ਤਿੰਨ ਬਿੱਲ। ਜੂਨ ਦੇ ਵਿੱਚ ਵਿਧਾਨ ਸਭਾ ਤੋਂ ਹੋਏ ਸਨ ਪਾਸ। ਗੁਰਬਾਣੀ ਪ੍ਰਸਾਰਣ, ਯੂਨੀਵਰਸਿਟੀ ਚਾਂਸਲਰ ਤੇ ਡੀਜੀਪੀ ਨਿਯੁਕਤੀ ਨਾਲ ਜੁੜੇ ਹੋਏ ਨੇ ਬਿੱਲ। ਰਾਜੋਆਣਾ ਦੀ ਭੁੱਖ ਹੜਤਾਲ ਤੇ ਸਿੰਘ ਸਾਹਿਬਾਨਾਂ ਨੇ ਕੀਤੀ ਮੀਟਿੰਗ। ਅਕਾਲ ਤਖਤ ਸਾਹਿਬ ਦੇ ਜਥੇਦਾਰ ਬੋਲੇ, ਜੇ ਇਕੱਤੀ ਦਸੰਬਰ ਤੱਕ ਕੇਂਦਰ ਨੇ ਰੱਦ ਨਾ ਕੀਤੀ ਫਾਂਸੀ ਦੀ ਸਜ਼ਾ ਤਾਂ ਅਗਲੀ ਸਥਿਤੀ ਦੇ ਲਈ ਕੇਂਦਰ ਸਰਕਾਰ ਹੋਵੇਗੀ ਜ਼ਿੰਮੇਵਾਰ। ਐਸਜੀਪੀਸੀ ਮੈਂਬਰ ਕਿਰਨਜੋਤ ਕੌਰ ਨੇ ਰਾਜੋਆਣਾ ਤੇ ਚੁੱਕੇ ਸਵਾਲ ਕਿ ਆਖਿਰ ਕੌਣ ਰਾਜੋਆਣਾ ਨੂੰ ਦੇ ਰਿਹਾ ਸਲਾਹਾਂ। ਕਮਲਦੀਪ ਕੌਰ ਦਾ ਜਵਾਬ, ਜੇ ਇੰਨੀ ਬੋਝ ਬਣੀ ਹੋਈ ਹੈ ਅਪੀਲ ਤਾਂ ਲੈ ਲਵੋ ਵਾਪਸ। ਮੋਹਾਲੀ ਦੇ ਪਿੰਡ ਸਿਲ ਦੇ ਵਿੱਚ ਗੁਰਦੁਆਰੇ ਦੇ ਵਿੱਚ ਪਾਠੀ ਤੇ ਹਮਲਾ, ਮੁਲਜ਼ਮ ਨੇ ਹੱਥੋਂ ਪਾਈ ਕਰ ਪਾਠੀ ਨੂੰ ਘੜੀਸਿਆ, ਬਾਅਦ ਦੇ ਵਿੱਚ ਗੁਰੂ ਘਰ ਦੇ ਅੰਦਰ ਹੀ ਹੋ ਗਿਆ ਅਲਫ ਨੰਗਾ। ਪੁਲਿਸ ਨੇ ਮੁਲਜ਼ਮ ਨੂੰ ਕੀਤਾ ਕਾਬੂ। ਸੁਖਦੇਵ ਗੋਗਾ ਮੇੜੀ ਕਤਲ ਮਾਮਲੇ ਦੇ ਵਿੱਚ ਅਜੇ ਤੱਕ ਕਿਸੇ ਮੁਲਜ਼ਮ ਦੀ ਨਹੀਂ ਹੋਈ ਗ੍ਰਿਫਤਾਰੀ। ਰਾਜਸਥਾਨ ਪੁਲਿਸ ਨੇ ਐਸਆਈਟੀ ਦਾ ਕੀਤਾ ਗਠਨ, ਦੋਵਾਂ ਸ਼ੂਟਰਾਂ ਤੇ ਰੱਖਿਆ ਪੰਜ ਪੰਜ ਲੱਖ ਰੁਪਏ ਦਾ ਇਨਾਮ। ਜੈਪੁਰ 'ਚ ਹੋਏ ਸੁਖਦੇਵ ਕਤਲਕਾਂਡ ਦਾ ਬਠਿੰਡਾ ਜੇਲ੍ਹ ਕਨੈਕਸ਼ਨ ਆਇਆ ਸਾਹਮਣੇ। ਲਾਰੈਂਸ ਦੇ ਰਾਈਟ ਹੈਂਡ ਗੈਂਗਸਟਰ ਸੰਪਿਤ ਨਹਿਰਾ ਤੇ ਸਾਜ਼ਿਸ਼ ਰਚੇ ਜਾਣ ਦਾ ਸ਼ੱਕ। ਰਾਜਸਥਾਨ ਪੁਲਿਸ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਕਰ ਸਕਦੀ ਹੈ ਪੁੱਛਗਿੱਛ। ਪੰਜਾਬ ਪੁਲਿਸ ਨੇ ਪਹਿਲਾਂ ਹੀ ਰਾਜਸਥਾਨ ਪੁਲਿਸ ਨੂੰ ਕੀਤਾ ਸੀ ਅਲਰਟ। ਲਾਰੈਂਸ ਗੈਂਗ ਤੋਂ ਸੁਖਦੇਵ ਗੋਗਾਮੇੜੀ ਦੀ ਜਾਨ ਨੂੰ ਦੱਸਿਆ ਸੀ ਖਤਰਾ, ਕਤਲ ਦੀ ਸਾਜ਼ਿਸ਼ ਰਚੇ ਜਾਣ ਦੀ ਦਿੱਤੀ ਸੀ ਇਨਪੁਟ। ਗੋਗਾਮੇੜੀ ਦੇ ਮਰਡਰ ਤੇ ਪੂਰੇ ਰਾਜਸਥਾਨ ਦੇ ਵਿੱਚ ਬਵਾਲ, ਪੁਲਿਸ ਖਿਲਾਫ ਸੜਕਾਂ ਤੇ ਉਤਰੇ ਸਮਰਥਕ, ਉਦੈਪੁਰ ਦੇ ਵਿੱਚ ਪੁਲਿਸ ਦੇ ਨਾਲ ਉਲਝੇ। ਰਾਜਸਥਾਨ 'ਚ ਹੋਏ ਸੁਖਦੇਵ ਕਤਲਕਾਂਡ ਤੋਂ ਬਾਅਦ ਪੰਜਾਬ ਪੁਲਿਸ ਮੁਸਤੈਦ, ਸੂਬੇ ਭਰ ਦੇ ਵਿੱਚ ਚਲਾਇਆ ਆਪਰੇਸ਼ਨ ਸੀਲ, ਸਰਹੱਦੀ ਇਲਾਕਿਆਂ ਤੇ ਇੰਟਰਸਟੇਟ ਬਾਰਡਰਾਂ ਤੇ ਕਰੜੀ ਨਾਕੇਬੰਦੀ। ਪੁਲਿਸ ਭਰਤੀ ਦੇ ਨਾਮ ਤੇ ਸੌ ਕਰੋੜ ਠੱਗਣ ਵਾਲਾ ਅਮਨ ਸਕੋਡਾ ਭਗੌੜਾ ਕਰਾਰ, ਪੁਲਿਸ ਨੇ ਦੋ ਲੱਖ ਦਾ ਰੱਖਿਆ ਇਨਾਮ, ਪੁਲਿਸ ਭਰਤੀ ਅਤੇ ਪ੍ਰਮੋਸ਼ਨ ਦੇ ਨਾਂ ਤੇ ਕੀਤੀ ਸੀ ਠੱਗੀ। ਪਾਕਿਸਤਾਨ ਦੇ ਕਰਾਚੀ ਦੇ ਵਿੱਚ ਅੱਤਵਾਦੀ ਅਦਨਾਨ ਅਹਿਮਦ ਦਾ ਗੋਲੀਆਂ ਮਾਰ ਕੇ ਕਤਲ। ਲਸ਼ਕਰ ਤਾਇਬਾ ਦਾ ਅੱਤਵਾਦੀ ਸੀ ਅਦਨਾਨ, ਕਸ਼ਮੀਰ ਦੇ ਵਿੱਚ ਸੀਆਰਪੀਐਫ ਕਾਫਲੇ ਤੇ ਹੋਏ ਹਮਲੇ ਦਾ ਸੀ ਮਾਸਟਰਮਾਈਂਡ। ਸੰਗਰੂਰ ਦੇ ਮੈਰੀਟੋਰੀਅਸ ਸਕੂਲ ਦੇ ਬਾਹਰ ਜ਼ਬਰਦਸਤ ਹੰਗਾਮਾ, ਭੜਕੇ ਮਾਪਿਆਂ ਨੇ ਬੱਚਿਆਂ ਸਮੇਤ ਸਕੂਲ ਦੇ ਬਾਹਰ ਲਗਾਇਆ ਧਰਨਾ, ਵਾਰਡਨ ਦੇ ਖਿਲਾਫ ਕਾਰਵਾਈ ਦੀ ਮੰਗ। ਮੈਸ ਦੇ ਵਿੱਚ ਖਰਾਬ ਖਾਣੇ ਕਰਕੇ ਕਰੀਬ ਸੌ ਬੱਚੇ ਹੋਏ ਸਨ ਬਿਮਾਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab haryana, ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਹੁਣ ਰਾਸ਼ਟਰਪਤੀ ਦੇ ਕੋਲ ਪੰਜਾਬ ਦੇ ਬਿੱਲ, ਗਵਰਨਰ ਦੇ ਵੱਲੋਂ ਦਰਅਸਲ ਗਵਰਨਰ ਦੇ ਵੱਲੋਂ ਰਾਸ਼ਟਰਪਤੀ ਨੂੰ ਜਿਹੜੇ ਤਿੰਨ ਬਿੱਲ ਭੇਜੇ ਜਾਣਗੇ। ਗੁਰਬਾਣੀ ਪ੍ਰਸਾਰਣ, ਚਾਂਸਲਰ ਤੇ ਡੀਜੀਪੀ ਦੇ ਨਾਲ ਜੁੜੇ ਹੋਏ ਦਰਅਸਲ ਤਿੰਨ ਬਿੱਲ ਨੇ। ਪਹਿਲੇ ਬਿੱਲ ਦੀ ਗੱਲ ਕਰੀਏ ਤੇ ਇਸ ਦੇ ਵਿੱਚ ਸਿੱਖ ਗੁਰਦੁਆਰਾ ਸੋਧ ਬਿੱਲ ਦੋ ਹਜ਼ਾਰ ਤੇਈ ਸ਼ਾਮਲ ਹੈ। ਦੂਜਾ ਬਿੱਲ ਪੰਜਾਬ ਯੂਨੀਵਰਸਿਟੀ ਕਾਨੂੰਨ ਸੋਧ ਬਿੱਲ ਦੋ ਹਜ਼ਾਰ ਤੇਈ ਤੇ ਤੀਜਾ ਬਿੱਲ punjab police ਸੋਧ ਬਿੱਲ ਦੋ ਹਜ਼ਾਰ ਤੇਈ ਹੈ। ਜੂਨ ਦੇ ਵਿੱਚ ਦਰਅਸਲ ਵਿਧਾਨ ਸਭਾ ਤੋਂ ਇਹ ਤਿੰਨੇ ਬਿੱਲ ਪਾਸ ਹੋਏ ਸਨ। ਸੁਪਰੀਮ ਕੋਰਟ ਦੇ ਹੁਕਮਾਂ ਦੇ ਮੁਤਾਬਿਕ ਹੁਣ ਗਵਰਨਰ ਦੇ ਵੱਲੋਂ ਫੈਸਲਾ ਲਿਆ ਗਿਆ ਹੈ। ਦਰਅਸਲ ਸੁਪਰੀਮ ਕੋਰਟ ਨੇ ਦਸ ਨਵੰਬਰ ਨੂੰ ਗਵਰਨਰ ਨੂੰ ਸੰਵਿਧਾਨ ਦੇ ਮੁਤਾਬਿਕ ਬਿੱਲਾਂ ਤੇ ਫੈਸਲਾ ਲੈਣ ਦੇ ਹੁਕਮ ਦਿੱਤੇ ਸਨ। ਦਰਅਸਲ ਜਿਹੜਾ ਕਿ ਪੰਜਾਬ ਸਰਕਾਰ ਦੇ ਜੂਨ ਦੇ ਵਿੱਚ ਵਿਸ਼ੇਸ਼ ਇਜਲਾਸ ਸੱਦਿਆ ਗਿਆ ਸੀਗਾ, ਇਸੇ ਦੌਰਾਨ ਇਹ ਤਿੰਨ ਬਿੱਲ ਜਿਹੜੇ ਕਿ ਪਾਸ ਹੋਏ ਸਨ। ਪਰ ਹਾਲਾਂਕਿ ਉਸ ਵੇਲੇ ਗਵਰਨਰ ਦੇ ਵੱਲੋਂ ਇਸ ਪੂਰੇ ਸੈਸ਼ਨ ਨੂੰ ਹੀ ਗੈਰ ਕਾਨੂੰਨੀ ਕਰਾਰ ਦਿੱਤਾ ਗਿਆ ਸੀਗਾ, ਜਿਸ ਦੇ ਬਾਅਦ ਜਿਹੜੇ ਕਿ ਬਿੱਲ ਲਗਾਤਾਰ ਲਟਕੇ ਹੋਏ ਸਨ। ਪਰ ਜਦੋਂ ਪਿਛਲੇ ਦਿਨੀ ਇਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ, ਸੁਪਰੀਮ ਕੋਰਟ ਦੇ ਵੱਲੋਂ ਕਾਫੀ ਟਿੱਪਣੀਆਂ ਵੀ ਸਖਤ ਕੀਤੀਆਂ ਗਈਆਂ। ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਸੰਵਿਧਾਨ ਦੇ ਮੁਤਾਬਿਕ ਗਵਰਨਰ ਬਿੱਲਾਂ ਤੇ ਫੈਸਲਾ ਲੈਣ, ਤੇ ਉਸ ਤੋਂ ਬਾਅਦ 'ਚ ਹੀ ਹੁਣ ਇਹ ਫੈਸਲਾ ਲਿਆ ਗਿਆ ਕਿ ਆਖਰਕਾਰ ਗਵਰਨਰ ਦੇ ਵੱਲੋਂ ਰਾਸ਼ਟਰਪਤੀ ਨੂੰ ਤਿੰਨ ਬਿੱਲ ਭੇਜੇ ਜਾਣਗੇ। ਜਿਹੜੇ ਤਿੰਨ ਬਿੱਲ ਹੈ ਕਿਹੜੇ ਨੇ, ਤੁਹਾਨੂੰ ਉਹ ਵੀ ਵਿਸਥਾਰ ਦੇ ਨਾਲ ਇਹ ਪੂਰੀ ਜਾਣਕਾਰੀ ਦੇ ਰਹੇ ਹਾਂ। ਜੇਕਰ ਤਿੰਨਾਂ ਬਿੱਲਾਂ ਦਾ ਵਿਸਥਾਰ ਦੇ ਨਾਲ ਜ਼ਿਕਰ ਕੀਤਾ ਜਾਵੇ ਤਾਂ ਸਭ ਤੋਂ ਪਹਿਲਾ ਬਿੱਲ ਹੈ ਦਾ Punjab Universities Laws Amendment Bill ਦੋ ਹਜ਼ਾਰ ਤੇਈ, ਜਿਹੜਾ ਕਿ ਗਵਰਨਰ ਦੀ ਥਾਂ ਸੀਐਮ ਨੂੰ ਚਾਂਸਲਰ ਬਣਾਉਣ ਵਾਲਾ ਬਿੱਲ ਹੈ। ਇਸ ਤੋਂ ਇਲਾਵਾ ਦਾ ਸਿੱਖ ਗੁਰਦੁਆਰਾ ਅਮੈਂਡਮੈਂਟ ਬਿੱਲ ਦੋ ਹਜ਼ਾਰ ਤੇਈ, ਦਰਬਾਰ ਸਾਹਿਬ ਤੋਂ ਗੁਰਬਾਣੀ ਪ੍ਰਸਾਰਣ ਦੇ ਨਾਲ ਜੁੜੇ ਅਧਿਕਾਰਾਂ ਸੰਬੰਧੀ ਇਹ ਬਿੱਲ ਹੈ। ਜਦੋਂ ਬਿੱਲ ਪਾਸ ਹੋਇਆ, ਹਾਲਾਂਕਿ ਵਿਧਾਨ ਸਭਾ ਦੇ ਵਿੱਚ ਉਸ ਵੇਲੇ ਖੂਬ ਇਹ ਮੁੱਦਾ ਵੀ ਗਰਮਾਇਆ। ਸਿੱਧੇ ਤੌਰ ਤੇ ਅਕਾਲੀ ਦਲ ਦੇ ਵੱਲੋਂ, ਐਸਜੀਪੀਸੀ ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਵੀ ਖੜੇ ਕੀਤੇ ਗਏ। ਤੀਜੇ ਬਿੱਲ ਦਾ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਦਾ Punjab Police Amendment Bill ਦੋ ਹਜ਼ਾਰ ਤੇਈ, ਡੀਜੀਪੀ ਦੀ ਨਿਯੁਕਤੀ ਪ੍ਰਕਿਰਿਆ ਨੂੰ ਬਦਲਣ ਵਾਲਾ ਇਹ ਬਿੱਲ ਹੈ। ਇਹ ਤਿੰਨ ਮੁੱਖ ਤੌਰ ਤੇ ਬਿੱਲ ਨੇ ਤੇ ਹੁਣ ਗਵਰਨਰ ਦੇ ਵੱਲੋਂ ਦਰਅਸਲ ਇਹ ਫੈਸਲਾ ਲਿਆ ਗਿਆ ਕਿ ਬਿੱਲ ਹੁਣ ਰਾਸ਼ਟਰਪਤੀ ਦੇ ਕੋਲ ਭੇਜੇ ਜਾਣਗੇ। ਰਾਸ਼ਟਰਪਤੀ ਨੂੰ ਤਿੰਨੇ ਬਿੱਲ ਭੇਜੇ ਜਾਣਗੇ। ਜਿਹੜੇ ਤਿੰਨਾਂ ਬਿੱਲਾਂ ਦਾ ਅਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹਾਂ। ਦਰਅਸਲ ਜੂਨ ਦੇ ਮਹੀਨੇ ਦੇ ਵਿੱਚ ਵਿਧਾਨ ਸਭਾ ਦਾ ਜਿਹੜਾ ਕਿ ਇਜਲਾਸ ਸੱਦਿਆ ਗਿਆ ਸੀਗਾ ਸਰਕਾਰ ਦੇ ਵੱਲੋਂ, ਤੇ ਉਸੇ ਇਜਲਾਸ ਦੇ ਵਿੱਚ ਤਿੰਨੇ ਬਿੱਲ ਪਾਸ ਹੋਏ ਸਨ। ਹਾਲਾਂਕਿ ਪਿਛਲੇ ਦਿਨੀ ਪੂਰੇ ਵਿਵਾਦ ਨੂੰ ਲੈ ਕੇ ਪੰਜਾਬ ਸਰਕਾਰ ਦੇ ਸੁਪਰੀਮ ਕੋਰਟ ਦਾ ਰੁਖ ਕੀਤਾ ਜਾਂਦਾ, ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਕਾਫੀ ਵੱਡੀਆਂ ਟਿੱਪਣੀਆਂ ਵੀ ਕੀਤੀਆਂ ਜਾਂਦੀਆਂ ਨੇ। ਸੁਪਰੀਮ ਕੋਰਟ ਨੇ ਦਸ ਨਵੰਬਰ ਨੂੰ ਗਵਰਨਰ ਨੂੰ ਸੰਵਿਧਾਨ ਦੇ ਮੁਤਾਬਿਕ ਬਿੱਲਾਂ ਤੇ ਫੈਸਲਾ ਲੈਣ ਦੇ ਵੀ ਹੁਕਮ ਦਿੱਤੇ ਸਨ।
ਬਿੱਲ ਵੀ ਇੱਕ ਤਰ੍ਹਾਂ ਦੇ ਕੰਟਰੋਵਰਸ਼ੀਅਲ ਨੇ ਕਿ ਸਿੱਧਾ ਸਿੱਧਾ ਗੁਰਦੁਆਰਿਆਂ ਦੇ ਔਰ ਐਸਜੀਪੀਸੀ ਦੇ ਅਧਿਕਾਰ ਦਖਲਅੰਦਾਜ਼ੀ ਹੈ। ਔਰ ਇਹ ਮੈਂ ਇਹ ਸਮਝਦਾ ਕਿ ਇਹੋ ਜਿਹੇ ਕੰਟਰੋਵਰਸ਼ੀਅਲ ਬਿੱਲ ਪਾਸ ਵੀ ਨਹੀਂ ਇੱਦਾਂ ਕੀਤੇ ਜਾ ਸਕਦੇ, ਇਹਦੇ ਤੇ ਵਿਚਾਰ ਕਰਨਾ ਪੈਂਦਾ। ਤੇ ਮਾਨਯੋਗ ਗਵਰਨਰ ਸਾਹਿਬ ਨੇ ਉਹ ਭੇਜੇ ਨੇ, ਆਪਣੇ ਉਹਨਾਂ ਕੋਲ ਅਧਿਕਾਰ ਹੈ। ਤੇ ਜੇ ਫਿਰ ਵੀ ਇਹ ਜਿਹੜੀ ਪੰਜਾਬ ਸਰਕਾਰ ਆ, ਮੈਂ ਸਮਝਦਾ ਇਹ ਸੋਚਦੀ ਹੈ ਕਿ ਸਾਨੂੰ ਬਾਨਵੇਂ ਵਿਧਾਇਕ ਮਿਲ ਗਏ ਤਾਂ ਅਸੀਂ ਕੁਝ ਵੀ ਕਰ ਲਾਂਗੇ, ਭਾਰਤ ਦੇ ਸੰਵਿਧਾਨ ਨਾਲ ਵੀ ਖਿਲਵਾੜ ਕਰ ਲਾਂਗੇ। ਉਹ ਵੀ ਅੱਛੀ ਗੱਲ ਨਹੀਂ ਹੈ। ਗਵਰਨਰ ਸਾਹਿਬ ਦਾ ਆਪਣੇ ਅਧਿਕਾਰ ਨੇ, ਇਹਨਾਂ ਦੇ ਆਪਣੇ ਅਧਿਕਾਰ ਨੇ। ਔਰ ਯੂਨੀਵਰਸਿਟੀਆਂ ਦੇ ਅੰਦਰ ਅਗਰ ਚਾਂਸਲਰ ਚੀਫ ਮਿਨਿਸਟਰ ਨਹੀਂ ਲੱਗਣਾ ਤੇ ਉਹ ਬਾਕੀ ਕੰਮ ਕਿੱਦਾਂ ਕਰੇਗਾ? ਤੇ ਕੀ ਉਹਨਾਂ ਨੂੰ ਐਜੂਕੇਸ਼ਨ ਦੇ ਬਾਰੇ 'ਚ ਬਹੁਤ ਜ਼ਿਆਦਾ ਗਿਆਨ ਹੈ? ਔਰ ਦੂਸਰਾ, punjab police ਦਾ ਡੀਜੀਪੀ ਦੀ ਅਪਾਇੰਟਮੈਂਟ ਨੂੰ ਵੀ ਆਪਣੇ ਤਰੀਕੇ ਨਾਲ ਕਰਨ ਦੀ ਗੱਲ ਕਰਨਾ, ਔਰ ਇੰਨੀ ਦੇਰ ਤੋਂ ਜਦੋਂ ਦੀ ਸਰਕਾਰ ਆਈ ਹੈ ਐਡਹੌਕ ਤੇ ਹੀ ਚੱਲ ਰਿਹਾ ਡੀਜੀਪੀ ਪੰਜਾਬ। ਤੇ ਇਹ ਮੈਨੂੰ ਨਹੀਂ ਸਮਝ ਆਈ ਇਹ ਕਿਸ ਤਰ੍ਹਾਂ ਦੀ ਇਹਨਾਂ ਦੀ ਕੰਮ ਕਰਨ ਦਾ ਤਰੀਕਾ। ਤੇ ਗਵਰਨਰ ਸਾਹਿਬ ਨੇ ਬਹੁਤ ਅੱਛਾ ਕੰਮ ਕੀਤਾ ਜੋ ਮਾਨਯੋਗ ਰਾਸ਼ਟਰਪਤੀ ਦੇ ਵਿਚਾਰ ਅਧੀਨ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਰਾਜੋਆਣਾ ਵਾਲੇ ਮਾਮਲੇ ਦੀ। ਸਿੰਘ ਸਾਹਿਬਾਨ ਦਾ ਕੇਂਦਰ ਸਰਕਾਰ ਨੂੰ ਅਲਟੀਮੇਟਮ ਹੈ। ਰਾਜੋਆਣਾ ਤੇ ਫੈਸਲੇ ਦੇ ਲਈ ਕੇਂਦਰ ਸਰਕਾਰ ਨੂੰ ਅਲਟੀਮੇਟਮ ਦੇ ਦਿੱਤਾ ਗਿਆ। ਕੇਂਦਰ ਸਰਕਾਰ ਇਕੱਤੀ ਦਸੰਬਰ ਤੱਕ ਫੈਸਲਾ ਲਵੇ। ਕੇਂਦਰ ਇਕੱਤੀ ਦਸੰਬਰ ਤੱਕ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਰੱਦ ਕਰੇ, ਨਹੀਂ ਤਾਂ ਅਗਲੀ ਸਥਿਤੀ ਦੇ ਲਈ ਕੇਂਦਰ ਜ਼ਿੰਮੇਵਾਰ ਹੋਵੇਗਾ। ਸਾਫ਼-ਸਾਫ਼ ਕਹਿ ਦਿੱਤਾ ਗਿਆ ਕਿ ਜੇਕਰ ਇਕੱਤੀ ਦਸੰਬਰ ਤੱਕ ਕੇਂਦਰ ਦੇ ਵੱਲੋਂ ਕੋਈ ਫੈਸਲਾ ਨਹੀਂ ਲਿਆ ਜਾਂਦਾ ਤਾਂ ਇਸ ਨੂੰ ਲੈ ਕੇ ਜਿਸ ਤਰ੍ਹਾਂ ਦੀ ਵੀ ਕੋਈ ਸਥਿਤੀ ਬਣਦੀ, ਹਾਲਾਤ ਬਣਦੇ ਨੇ, ਤੇ ਇਸ ਦੇ ਲਈ ਸਿੱਧੇ ਤੌਰ ਤੇ ਕੇਂਦਰ ਜ਼ਿੰਮੇਵਾਰ ਹੋਵੇਗਾ। ਇਕੱਤੀ ਦਸੰਬਰ ਤੋਂ ਬਾਅਦ ਰਾਜੋਆਣਾ ਦੀ ਮੰਗ ਤੇ ਐਸਜੀਪੀਸੀ ਵਿਚਾਰ ਕਰੇ। ਨਾਲ ਇਹ ਵੀ ਕਿਹਾ ਗਿਆ ਕਿ ਇਕੱਤੀ ਦਸੰਬਰ ਤੋਂ ਬਾਅਦ, ਇਕੱਤੀ ਦਸੰਬਰ ਤੱਕ ਜੇਕਰ ਕੇਂਦਰ ਦੇ ਵੱਲੋਂ ਕੋਈ ਵੀ ਅਗਲਾ ਫੈਸਲਾ ਨਹੀਂ ਲਿਆ ਜਾਂਦਾ ਇਸ ਪਟੀਸ਼ਨ ਨੂੰ ਲੈ ਕੇ, ਇਸ ਅਪੀਲ ਨੂੰ ਲੈ ਕੇ, ਤਾਂ ਉਸ ਦੇ ਬਾਅਦ ਰਾਜੋਆਣਾ ਦੀ ਮੰਗ ਤੇ ਐਸਜੀਪੀਸੀ ਵਿਚਾਰ ਕਰੇ। ਅਕਾਲ ਤਖਤ ਦੇ ਵੱਲੋਂ ਕੇਂਦਰ ਦੇ ਨਾਲ ਮੀਟਿੰਗ ਦੇ ਲਈ ਉੱਚ ਪੱਧਰੀ ਕਮੇਟੀ ਦਾ ਵੀ ਗਠਨ ਕੀਤਾ ਗਿਆ। ਇਸ ਕਮੇਟੀ ਦੇ ਵਿੱਚ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੋਂ ਇਲਾਵਾ ਡੀਐਸਜੀਐਮਸੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਬਰਜਿੰਦਰ ਸਿੰਘ ਹਮਦਰਦ, ਬੀਬੀ ਕਮਲਦੀਪ ਕੌਰ ਰਾਜੋਆਣਾ ਤੇ ਵਿਰਸਾ ਸਿੰਘ ਵਲਟੋਹਾ ਵੀ ਸ਼ਾਮਲ ਨੇ। ਰਾਜੋਆਣਾ ਨੂੰ ਭੁੱਖ ਹੜਤਾਲ ਵਾਪਸ ਲੈਣ ਦੀ ਇੱਕ ਵਾਰ ਫਿਰ ਤੋਂ ਜਥੇਦਾਰ ਸਾਹਿਬਾਨ ਦੇ ਵੱਲੋਂ ਅਪੀਲ ਵੀ ਕੀਤੀ ਗਈ ਹੈ।
ਕੌਮ ਦੇ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਅਤੇ ਹੋਰ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਸ਼ਤਾਬਦੀ ਮੌਕੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਜਿਸ ਨੂੰ ਲਾਗੂ ਕਰਵਾਉਣ ਲਈ ਅਤੇ ਇਹਨਾਂ ਦੀ ਰਿਹਾਈ ਲਈ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਲਈ ਉੱਚ ਪੱਧਰੀ ਵਫਦ ਦਾ ਗਠਨ ਕੀਤਾ ਹੈ, ਜੋ ਤੁਰੰਤ ਹੀ ਆਪਣੀ ਕਾਰਵਾਈ ਆਰੰਭ ਕਰੇ, ਜਿਸ ਵਿੱਚ ਹੇਠ ਲਿਖੇ ਅਨੁਸਾਰ ਮੈਂਬਰ ਸ਼ਾਮਲ ਕੀਤੇ ਗਏ ਹਨ। ਨੰਬਰ ਇੱਕ ਸਰਦਾਰ ਹਰਜਿੰਦਰ ਸਿੰਘ, ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅੰਮ੍ਰਿਤਸਰ। ਨੰਬਰ ਦੋ ਸਰਦਾਰ ਹਰਮੀਤ ਸਿੰਘ ਕਾਲਕਾ, ਪ੍ਰਧਾਨ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਨਵੀਂ ਦਿੱਲੀ। ਨੰਬਰ ਤਿੰਨ ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ। ਨੰਬਰ ਚਾਰ ਬੀਬੀ ਕਮਲਦੀਪ ਕੌਰ ਰਾਜੋਆਣਾ। ਨੰਬਰ ਪੰਜ ਸਰਦਾਰ ਵਿਰਸਾ ਸਿੰਘ ਵਲਟੋਹਾ। ਇਸ ਕਮੇਟੀ ਦੇ ਕੋਆਰਡੀਨੇਟਰ ਵੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣਗੇ। ਜੇਕਰ ਕੇਂਦਰ ਸਰਕਾਰ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਤੀਕ ਰੱਦ ਨਹੀਂ ਕਰਦੀ, ਤਾਂ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਾਰ-ਵਾਰ ਪੁੱਜੀਆਂ ਪੱਤਰਕਾਵਾਂ ਦੇ ਮੱਦੇਨਜ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਆਪਣੀ ਪਾਈ ਹੋਈ ਅਪੀਲ ਤੇ ਵਿਚਾਰ ਕਰੇ। ਭਾਈ ਬਲਵੰਤ ਸਿੰਘ ਜੀ ਰਾਜੋਆਣਾ ਕੌਮ ਦੇ ਜਿੰਦਾ ਸ਼ਹੀਦ ਹਨ, ਜਿਨ੍ਹਾਂ ਨੇ ਬਹਾਦਰੀ, ਦ੍ਰਿੜਤਾ, ਸੂਰਬੀਰਤਾ ਅਤੇ ਨਿਡਰਤਾ ਨਾਲ ਸਰਕਾਰਾਂ ਵੱਲੋਂ ਸਿੱਖਾਂ ਨਾਲ ਕੀਤੇ ਜ਼ਬਰ, ਜ਼ੁਲਮ ਅਤੇ ਅਤਿਆਚਾਰ ਨੂੰ ਝੱਲਦਿਆਂ ਬਹੁਤ ਵੱਡੀ ਕੁਰਬਾਨੀ ਕੀਤੀ ਹੈ। ਕੌਮ ਨੂੰ ਇਹਨਾਂ ਤੇ ਮਾਣ ਹੈ। ਪੂਰੀ ਸਿੱਖ ਕੌਮ ਇਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੀ ਹੈ। ਇਹਨਾਂ ਦਾ ਜੀਵਨ ਸਿੱਖ ਕੌਮ ਲਈ ਬਹੁਤ ਕੀਮਤੀ ਹੈ ਅਤੇ ਸਿੱਖ ਕੌਮ ਦੀ ਅਮਾਨਤ ਹੈ। ਇਸ ਲਈ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਨੂੰ ਪੰਜ ਸਿੰਘ ਸਾਹਿਬਾਨ ਵੱਲੋਂ ਆਦੇਸ਼ ਕੀਤਾ ਜਾਂਦਾ ਹੈ, ਉਹ ਕਿਸੇ ਵੀ ਢੰਗ ਨਾਲ ਆਪਣੀ ਸਿਹਤ ਦਾ ਨੁਕਸਾਨ ਨਾ ਕਰਨ, ਤੁਰੰਤ ਆਪਣੀ ਭੁੱਖ ਹੜਤਾਲ ਵਾਪਸ ਲੈ ਕੇ ਆਪਣੀ ਸਿਹਤ ਦਾ ਖਿਆਲ ਰੱਖਣ। ਜੇਕਰ ਦਿੱਤੇ ਸਮੇਂ ਦੇ ਅੰਦਰ ਅੰਦਰ ਕੇਂਦਰ ਸਰਕਾਰ ਸੁਹਿਰਦਤਾ ਵਾਲਾ ਫੈਸਲਾ ਨਹੀਂ ਲੈਂਦੀ, ਤਾਂ ਉਸ ਤੋਂ ਬਾਅਦ ਪੈਦਾ ਹੋਣ ਵਾਲੀ ਸਥਿਤੀ ਦੀ ਜ਼ਿੰਮੇਵਾਰ ਵੀ ਕੇਂਦਰ।
ਸੋ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਦਾ ਪੂਰਾ ਬਿਆਨ ਤੁਹਾਨੂੰ ਅਸੀਂ ਸੁਣਾਇਆ। ਸਾਫ਼ ਤੌਰ ਤੇ ਅਲਟੀਮੇਟਮ ਦੇ ਦਿੱਤਾ ਗਿਆ ਕੇਂਦਰ ਸਰਕਾਰ ਨੂੰ ਰਾਜੋਆਣਾ ਤੇ ਫੈਸਲੇ ਦੇ ਲਈ। ਕੇਂਦਰ ਸਰਕਾਰ ਨੂੰ ਅਲਟੀਮੇਟਮ ਦਿੰਦੇ ਹੋਏ ਕਿਹਾ ਗਿਆ ਕਿ ਕੇਂਦਰ ਸਰਕਾਰ ਇਕੱਤੀ ਦਸੰਬਰ ਤੱਕ ਫੈਸਲਾ ਲਵੇ। ਕੇਂਦਰ ਇਕੱਤੀ ਦਸੰਬਰ ਤੱਕ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਰੱਦ ਕਰੇ, ਨਹੀਂ ਤਾਂ ਅਗਲੀ ਸਥਿਤੀ ਦੇ ਲਈ ਕੇਂਦਰ ਜ਼ਿੰਮੇਵਾਰ ਹੋਵੇਗਾ। ਇਹ ਵੀ ਸਾਫ਼ ਤੌਰ ਤੇ ਕੇਂਦਰ ਨੂੰ ਅਲਟੀਮੇਟਮ ਦਿੰਦੇ ਹੋਏ ਇੱਕ ਤਰ੍ਹਾਂ ਦੀ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਇਕੱਤੀ ਦਸੰਬਰ ਤੱਕ ਕੇਂਦਰ ਦੇ ਵੱਲੋਂ ਕੋਈ ਵੀ ਫੈਸਲਾ ਨਹੀਂ ਲਿਆ ਜਾਂਦਾ ਤਾਂ ਫਿਰ ਜੇਕਰ ਉਸ ਨੂੰ ਲੈ ਕੇ ਕੋਈ ਵੀ ਸਥਿਤੀ ਬਣਦੀ ਹੈ, ਕਿਸੇ ਵੀ ਤਰ੍ਹਾਂ ਦੇ ਹਾਲਾਤ ਬਣਦੇ, ਤਾਂ ਉਸ ਵਾਸਤੇ ਸਿੱਧੇ ਤੌਰ ਤੇ ਕੇਂਦਰ ਸਰਕਾਰ ਜ਼ਿੰਮੇਵਾਰੀ ਹੋਵੇ ਜ਼ਿੰਮੇਵਾਰ ਹੋਵੇਗੀ। ਉੱਥੇ ਇਕੱਤੀ ਦਸੰਬਰ ਤੋਂ ਬਾਅਦ ਰਾਜੋਆਣਾ ਦੀ ਮੰਗ ਤੇ ਐਸਜੀਪੀਸੀ ਵਿਚਾਰ ਕਰੇ। ਸ਼੍ਰੋਮਣੀ ਕਮੇਟੀ ਨੂੰ ਇਸ ਗੱਲ ਦੇ ਆਦੇਸ਼ ਦਿੱਤੇ ਗਏ ਨੇ ਕਿ ਇਕੱਤੀ ਦਸੰਬਰ ਤੋਂ ਬਾਅਦ ਰਾਜੋਆਣਾ ਦੀ ਮੰਗ ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਗੌਰ ਕੀਤਾ ਜਾਵੇ। ਉੱਥੇ ਅਕਾਲ ਤਖਤ ਦੇ ਵੱਲੋਂ ਕੇਂਦਰ ਦੇ ਨਾਲ ਮੀਟਿੰਗ ਲਈ ਉੱਚ ਪੱਧਰੀ ਕਮੇਟੀ ਦਾ ਵੀ ਗਠਨ ਕਰ ਦਿੱਤਾ ਗਿਆ। ਕਮੇਟੀ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੋਂ ਇਲਾਵਾ ਡੀਜੀਐਮਸੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਬਰਜਿੰਦਰ ਸਿੰਘ ਹਮਦਰਦ, ਬੀਬੀ ਕਮਲਦੀਪ ਕੌਰ ਰਾਜੋਆਣਾ ਤੇ ਵਿਰਸਾ ਸਿੰਘ ਵਲਟੋਹਾ ਸ਼ਾਮਲ ਨੇ। ਤੇ ਇੱਕ ਵਾਰ ਫਿਰ ਜਥੇਦਾਰ ਸਾਹਿਬਾਨ ਦੇ ਵੱਲੋਂ ਬਲਵੰਤ ਸਿੰਘ ਰਾਜੋਆਣਾ ਨੂੰ ਭੁੱਖ ਹੜਤਾਲ ਵਾਪਸ ਲੈਣ ਦੀ ਅਪੀਲ ਵੀ ਕੀਤੀ ਗਈ ਹੈ। ਦਰਅਸਲ ਕੱਲ੍ਹ ਤੋਂ ਹੀ ਪਟਿਆਲਾ ਜੇਲ੍ਹ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਹੈ। ਇਸ ਦੇ ਵਿਚਾਲੇ ਦਰਅਸਲ ਕੱਲ੍ਹ ਇਸ ਦੀ ਜਾਣਕਾਰੀ ਸਾਹਮਣੇ ਆ ਗਈ ਸੀ, ਜਿਹੜੀ ਕਿ ਪੰਜ ਤਖਤਾਂ ਦੇ ਸਾਹਿਬਾਨ ਦੀ ਅੱਜ ਬੈਠਕ ਸੀ, ਬੈਠਕ ਖਤਮ ਹੋਈ। ਉਸ ਤੋਂ ਬਾਅਦ ਚ ਵਿਸਥਾਰ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਦੇ ਵੱਲੋਂ ਪੂਰਾ ਜੋ ਫੈਸਲਾ ਆ, ਜੋ ਆਦੇਸ਼ ਨੇ, ਉਸ ਬਾਰੇ ਜਾਣਕਾਰੀ ਦਿੱਤੀ ਗਈ ਤੇ ਕੇਂਦਰ ਸਰਕਾਰ ਨੂੰ ਜਿਹੜਾ ਕਿ ਅਲਟੀਮੇਟਮ ਦਿੱਤਾ ਗਿਆ ਕਿ ਕੇਂਦਰ ਸਰਕਾਰ ਇਕੱਤੀ ਦਸੰਬਰ ਤੱਕ ਆਪਣਾ ਫੈਸਲਾ ਲਵੇ ਤੇ ਜੇਕਰ ਫੈਸਲਾ ਨਹੀਂ ਲਿਆ ਜਾਂਦਾ ਤਾਂ ਫਿਰ ਅਗਲੀ ਸਥਿਤੀ ਦੇ ਲਈ ਕੇਂਦਰ ਜ਼ਿੰਮੇਵਾਰ ਹੋਵੇਗਾ। ਉੱਥੇ ਰਾਜੋਆਣਾ ਮਸਲੇ ਤੇ ਜਿਹੜੀ ਕਿ ਨਵੀਂ ਕਮੇਟੀ ਬਣਾਈ ਗਈ ਹੈ, ਉਹ ਕਿਹੜੇ ਕਿਹੜੇ ਮੈਂਬਰ ਨੇ ਤੁਹਾਨੂੰ ਵੀ ਵਿਸਥਾਰ ਨਾਲ ਦੱਸ ਰਹੇ ਹਾਂ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਇਸ ਦੇ ਵਿੱਚ ਸ਼ਾਮਲ ਨੇ, ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਇਸ ਤੋਂ ਇਲਾਵਾ ਰਾਜੋਆਣਾ ਦੀ ਭੈਣ ਬੀਬੀ ਕਮਲਦੀਪ ਕੌਰ, ਵਿਰਸਾ ਸਿੰਘ ਵਲਟੋਹਾ ਜਿਹੜੇ ਸੀਨੀਅਰ ਅਕਾਲੀ ਆਗੂ ਨੇ, ਇਸ ਤੋਂ ਇਲਾਵਾ ਬਰਜਿੰਦਰ ਸਿੰਘ ਹਮਦਰਦ ਨੂੰ ਵੀ ਇਸ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ। ਪਰ ਨਾਲ ਹੀ ਕੇਂਦਰ ਨੂੰ ਅਲਟੀਮੇਟਮ ਸਾਫ਼ ਤੌਰ ਤੇ ਦੇ ਦਿੱਤਾ ਕਿ ਕੇਂਦਰ ਇਕੱਤੀ ਦਸੰਬਰ ਤੱਕ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਰੱਦ ਕਰੇ, ਨਹੀਂ ਤਾਂ ਅਗਲੀ ਸਥਿਤੀ ਦੇ ਲਈ ਕੇਂਦਰ ਜ਼ਿੰਮੇਵਾਰ ਹੋਵੇਗਾ, ਕਿਉਂਕਿ ਕੱਲ ਜਿਵੇਂ ਹੀ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਸੀ ਰਾਜੋਆਣਾ ਦੇ ਵੱਲੋਂ ਤੇ ਨਾਲ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਹੋਰ ਚਿੱਠੀ ਲਿਖੀ ਗਈ, ਜਿਸ ਦੇ ਵਿੱਚ ਕਿ ਉਹਨਾਂ ਨੇ ਜਥੇਦਾਰ ਸਾਹਿਬ ਦੇ ਨਾਲ ਵੀ ਗਿਲਾ ਜ਼ਾਹਿਰ ਕੀਤਾ ਸੀਗਾ। ਉਹਨਾਂ ਦਾ ਕਹਿਣਾ ਸੀਗਾ ਕਿ ਸ਼ਿਕਵਾ ਇਹਨਾਂ ਨਾਲ ਕਿ ਜਿਹੜੀ ਕਿ ਸ਼੍ਰੋਮਣੀ ਕਮੇਟੀ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਵਾਬਦੇਹੀ ਤੈਅ ਨਹੀਂ ਕੀਤੀ ਗਈ। ਸੋ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵਿਰਸਾ ਸਿੰਘ ਵਲਟੋਹਾ ਜੁੜ ਚੁੱਕੇ ਨੇ। ਵਲਟੋਹਾ ਸਾਹਿਬ, ਤੁਹਾਡਾ ਸਵਾਗਤ ਹੈ news eighteen punjab ਤੇ। ਤੁਹਾਨੂੰ ਵੀ ਇਸ ਪੂਰੀ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ, ਜਿਹੜਾ ਕਿ ਅਸੀਂ ਵੱਖ-ਵੱਖ ਨਾਵਾਂ ਦਾ ਵੀ ਜ਼ਿਕਰ ਕਰ ਰਹੇ ਹਾਂ। ਨਾਲ ਹੀ ਵਲਟੋਹਾ ਸਾਹਿਬ, ਜਿਹੜੀ ਕਿ ਜਥੇਦਾਰ ਸਾਹਿਬ ਦੇ ਵੱਲੋਂ ਕੇਂਦਰ ਨੂੰ ਹੁਣ ਅਲਟੀਮੇਟਮ ਦੇ ਦਿੱਤਾ ਗਿਆ ਹੈ ਕਿ ਕੇਂਦਰ ਇਕੱਤੀ ਦਸੰਬਰ ਤੱਕ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਰੱਦ ਕਰੇ, ਨਹੀਂ ਤਾਂ ਅਗਲੀ ਸਥਿਤੀ ਦੇ ਲਈ ਕੇਂਦਰ ਜ਼ਿੰਮੇਵਾਰ ਹੋਵੇਗਾ।
ਦੇਖੋ ਤੇਜਾ ਜੀ, ਬਹੁਤ ਹੋ ਗਿਆ। ਜਿਸ ਤਰ੍ਹਾਂ ਦੀ ਅਣਦੇਖੀ ਸਾਡੀ ਭਾਰਤ ਸਰਕਾਰ ਵੱਲੋਂ ਜਾਂ ਸੰਬੰਧਿਤ ਸਰਕਾਰਾਂ ਵੱਲੋਂ ਕੀਤੀ ਜਾ ਰਹੀ ਹੈ, ਉਹ ਪੀੜਾ ਦਿੰਦੀ ਹੈ। ਇੱਕ ਅਪੀਲ ਜਿਹੜੀ ਫਾਂਸੀ ਨੂੰ ਰੋਕਣ ਵਾਸਤੇ ਪਾਈ ਗਈ, ਭੌਂ ਕੇ ਵਿਚਾਰਨ ਵਾਸਤੇ ਪਾਈ ਗਈ, ਤੇ ਬਾਰਾਂ ਸਾਲ ਜੇ ਤੁਸੀਂ ਉੱਤੇ ਫੈਸਲੇ ਨਾ ਲਵੋ, ਇਹ ਕਿਹੜਾ ਕਾਨੂੰਨ ਆ, ਕਿਹੜਾ ਸੰਵਿਧਾਨ ਆ, ਕਿਹੜਾ ਇਸ ਦੇਸ਼ ਦਾ ਕਾਇਦਾ ਆ ਜਿਹਦੇ ਤਹਿਤ ਤੁਸੀਂ ਸੱਪ ਬਣ ਕੇ ਉੱਤੇ ਬੈਠੇ ਰਹੋ।
ਹੂੰ
ਸਾਡਾ ਅਸੀਂ ਦੇਖੋ ਕੋਸ਼ਿਸ਼ਾਂ ਕੀਤੀਆਂ, ਕੋਸ਼ਿਸ਼ਾਂ ਦਾ ਸਦਕਾ ਦੋ ਹਜ਼ਾਰ ਉੱਨੀ ਦੇ ਵਿੱਚ ਨੋਟੀਫਿਕੇਸ਼ਨ ਵੀ ਜਾਰੀ ਹੋ ਗਈ, ਤੇ ਨੋਟੀਫਿਕੇਸ਼ਨ ਜਾਰੀ ਕਰਕੇ ਭਾਰਤ ਸਰਕਾਰ ਸਾਢੇ ਪੰਜ ਸੌ ਸਾਲਾਂ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਗੁਰਪੁਰਬ ਉੱਤੇ ਫਿਰ ਮੁੱਕਰ ਜਾਂਦੀ ਹੈ, ਲਾਗੂ ਹੀ ਨਹੀਂ ਕਰਦੀ।
ਹੂੰ
ਤੇ ਸੁਪਰੀਮ ਕੋਰਟ ਦੇ ਵਿੱਚ ਭੌਂ ਕੇ ਜਾਣੇ ਗਏ ਨਾ ਕਿ ਨੋਟੀਫਿਕੇਸ਼ਨ ਜਾਰੀ ਕੀਤੀ ਸੀਗੀ, ਜਾਂ ਉਹ ਲਾਗੂ ਕਰਵਾਈ ਜਾਵੇ ਜਾਂ ਅਪੀਲ ਬਾਰੇ ਫੈਸਲਾ ਕਰਵਾਇਆ ਜਾਏ, ਕਿਸੇ ਪਾਸੇ ਤੇ ਗੱਲ ਲਾ ਦਿਓ। ਹਾਂਜੀ, ਤਿੰਨ ਸਾਲ ਉੱਥੇ ਕੇਸ ਚੱਲਦਾ ਆ, ਤੇ ਇੰਜ ਜਾਪਦਾ ਸੀ ਕਿ ਜੇ ਫੈਸਲਾ ਹੱਕ ਚ ਆਊਗਾ, ਉੱਥੋਂ ਵੀ ਨਿਰਾਸ਼ਾ ਪੱਲੇ ਲੱਗਦੀ ਹੈ।
ਜੀ
ਤੇ ਇਸ ਕਰਕੇ ਜਿਹੜਾ ਆ ਹੁਣ ਸਬਰ ਦਾ ਪਿਆਲਾ ਜਿਹੜਾ ਕਹਿ ਦਈਏ ਨਾ ਜੀ, ਬਹੁਤ ਭਰ ਚੁੱਕਾ। ਤੇ ਤੁਸੀਂ ਭਾਈ ਰਾਜੋਆਣਾ ਜੀ ਦੀ ਮਾਨਸਿਕ ਸਥਿਤੀ ਨੂੰ ਸਮਝੋ ਨਾ ਕਿ ਉਹਨਾਂ ਦੇ ਸ਼ਬਦਾਂ ਤੋਂ ਜੋ ਉਹਨਾਂ ਨੇ ਚਿੱਠੀਆਂ ਦੇ ਵਿੱਚ ਪ੍ਰਗਟਾਵਾ ਉਹ ਵਾਰ-ਵਾਰ ਕਰਦੇ ਨੇ ਕਿ ਭਾਈ ਜੇ ਨਹੀਂ ਫੈਸਲਾ ਕਰਦੇ, ਜੇ ਨਹੀਂ ਤੁਹਾਡੀ ਸੁਣਦੇ, ਤੇ ਮੇਰੀ ਅਪੀਲ ਹੀ ਵਾਪਸ ਲੈ ਲਓ, ਮੈਨੂੰ ਵੱਧ ਤੋਂ ਵੱਧ ਫਾਹੇ ਚਾੜ ਦੇਣਗੇ ਨਾ।
ਹੂੰ
ਉਹ ਤਾਂ ਵੱਧ ਤੋਂ ਵੱਧ ਕਹਿੰਦੇ ਆ ਕਿ ਵੱਧ ਤੋਂ ਵੱਧ ਮੈਨੂੰ ਕੀ ਕਰ ਦੇਣਗੇ, ਉਹ ਤਾਂ ਮੈਂ ਪਹਿਲੋਂ ਮਿੱਥ ਕੇ ਬੈਠਾ ਆ।
ਜੀ।
ਹਾਂਜੀ, ਪਰ ਇੱਕ ਬੰਦੇ ਨੂੰ ਅਠਾਈ ਸਾਲ ਤੁਸੀਂ ਜੇਲ੍ਹ 'ਚ ਰੱਖ ਕੇ ਤੇ ਅਪੀਲ ਦੇ ਉੱਤੇ ਫੈਸਲਾ ਵੀ ਨਾ ਕਰੋ, ਤੇ ਇਹ ਜਿਹੜਾ ਬੇਇਨਸਾਫੀ ਹੈ, ਇਹ ਸਰਕਾਰਾਂ ਨੂੰ ਵਿਚਾਰਨੀ ਚਾਹੀਦੀ ਹੈ।
ਵਲਟੋਹਾ ਸਾਹਿਬ, ਨਾਲ ਇਹ ਵੀ ਜਾਣਨਾ ਚਾਹਾਂਗੇ, ਜਿਹੜੀ ਕਿ ਉੱਚ ਪੱਧਰੀ ਕਮੇਟੀ ਦਾ ਗਠਨ ਕੀਤਾ ਗਿਆ ਜਿਸ ਦਾ ਤੁਸੀਂ ਖੁਦ ਹਿੱਸਾ ਹੋ, ਉਸ ਦੀ ਅਗਲੀ ਕੀ ਰੂਪਰੇਖਾ ਹੋਵੇਗੀ ਜਾਂ ਕੀ ਕੇਂਦਰ ਦੇ ਨਾਲ ਮੀਟਿੰਗ ਦੇ ਲਈ, ਕੇਂਦਰੀ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਦੇ ਲਈ ਕੋਈ ਰਾਬਤਾ ਕਾਇਮ ਕੀਤਾ ਜਾ ਰਿਹਾ ਜਾਂ ਮੁਲਾਕਾਤ ਦਾ ਕੋਈ ਸਮਾਂ ਮੰਗਿਆ ਗਿਆ?
ਦੇਖੋ, ਮੈਨੂੰ ਵੀ ਹੁਣ ਹੀ ਪਤਾ ਲੱਗਾ ਹੈ ਕਿ ਮੈਨੂੰ ਉਸ ਕਮੇਟੀ ਦਾ ਹਿੱਸਾ ਬਣਾਇਆ ਗਿਆ ਹੈ।
ਜੀ।
ਮੈਨੂੰ ਉਸ ਕਮੇਟੀ ਦੇ ਯੋਗ ਸਮਝਿਆ, ਮੈਂ ਸਿੰਘ ਸਾਹਿਬਾਨ ਦਾ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਔਰ ਮੈਂ ਤਨਦੇਹੀ ਦੇ ਨਾਲ ਜੋ ਵੀ ਇਹਦੇ ਵਿੱਚ ਵੱਧ ਤੋਂ ਵੱਧ ਰੋਲ ਚੰਗਾ ਅਦਾ ਕਰ ਸਕਦਾ ਹਾਂ, ਹਾਂਜੀ, ਉਹ ਜ਼ਰੂਰ ਕਰਾਂਗੇ।
ਹੂੰ ਜੀ
ਔਰ ਜਿਹੜੇ ਬਾਕੀ ਵੀ ਜਿਹੜੇ ਉਸ ਕਮੇਟੀ ਦਾ ਹਿੱਸਾ ਬਣੇ ਨੇ, ਬੜੀਆਂ ਜ਼ਿੰਮੇਵਾਰ ਸ਼ਖਸੀਅਤਾਂ ਨੇ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਧਾਮੀ ਸਾਹਿਬ, ਔਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਉਹਨਾਂ ਦੀ ਸਾਂਝ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ, ਹਾਂਜੀ, ਤੇ ਉਹ ਉਹ ਵੀ ਬੜੀ ਸੋਚ ਸਮਝ ਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜਿਹੜਾ ਕਮੇਟੀ ਦਾ ਹਿੱਸਾ ਬਣਾਇਆ ਗਿਆ ਆ।
ਹੂੰ ਜੀ, ਠੀਕ ਹੈ, ਠੀਕ ਹੈ ਵਲਟੋਹਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ।
ਔਰ
ਸੋ ਜਿਹੜੀ ਕਿ ਕੇਂਦਰ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਨੂੰ ਜਿਹੜਾ ਕਿ ਸਿੰਘ ਸਾਹਿਬਾਨ ਦੇ ਵੱਲੋਂ ਅਲਟੀਮੇਟਮ ਦਿੱਤਾ ਗਿਆ ਕਿ ਇਕੱਤੀ ਦਸੰਬਰ ਤੱਕ ਆਪਣਾ ਅਗਲਾ ਫੈਸਲਾ ਲਿਆ ਜਾਵੇ।
ਸੜਕਾਂ ਦੇ ਕੰਮ ਕੀਤੇ ਜਾਣ ਤਾਂ ਸੜਕਾਂ ਉਹ ਬਹੁਤ ਛੇਤੀ ਖਰਾਬ ਹੋ ਜਾਂਦੀਆਂ ਹਨ। ਇਸ ਲਈ ਉਹਨਾਂ ਦੇ ਕੇਸ ਦੇ ਵਿੱਚ ਵੀ ਇਹੀ ਫੈਸਲਾ ਕੀਤਾ ਗਿਆ ਕਿ ਬਜਟ ਐਡਵਾਂਸ ਵਿੱਚ ਦੱਸ ਦਿਓ ਤਾਂ ਜੋ ਆਪਣੀ ਟੈਂਡਰਿੰਗ ਕਰ ਲੈਣ ਤੇ ਮਾਰਚ ਅੰਤ ਦੇ ਵਿੱਚ ਜਦ ਸਰਦੀ ਮੁੱਕਦੀ ਹੈ ਉਦੋਂ ਤੋਂ ਹੀ ਸੜਕਾਂ ਦੀ ਉਸਾਰੀ ਸ਼ੁਰੂ ਕਰ ਦੇਣ। ਐਗਰੀਕਲਚਰ ਵਿਭਾਗ ਨੇ ਦੱਸਿਆ ਕਿ ਕਿਉਂਕਿ ਹੁਣ ਆਰਡੀਐਫ ਦੇ ਫੰਡਸ ਨਹੀਂ ਆ ਰਹੇ, ਇਸ ਪਿੱਛੇ ਮੰਡੀ ਬੋਰਡ ਦੇ ਕਾਫੀ ਇੰਜੀਨੀਅਰ ਇਸ ਟਾਈਮ ਅੰਡਰ ਵਰਕ ਨੇ, ਤਾਂ ਉਸ ਲਈ ਫੈਸਲਾ ਕੀਤਾ ਗਿਆ ਕਿ ਦੂਜੇ ਵਿਭਾਗਾਂ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਕੰਮ ਉਹਨਾਂ ਦੀਆਂ ਸੇਵਾਵਾਂ ਲਿੱਤੀਆਂ ਜਾਣਗੀਆਂ ਜਾਂ ਦੂਜੇ ਵਿਭਾਗਾਂ ਦੇ ਕੰਮ ਉਹਨਾਂ ਨੂੰ ਦਿੱਤੇ ਜਾਣਗੇ ਤਾਂ ਜੋ ਰਾਜ ਦੇ ਜਿਹੜੇ ਵੀ ਕੰਮ ਨੇ ਉਹਨਾਂ ਨੂੰ ਸਪੀਡ ਨਾਲ ਕੀਤਾ ਜਾ ਸਕੇ। ਇਸ ਦੇ ਨਾਲ ਹੀ ਸੀਐਮ ਸਾਹਿਬ ਨੇ ਸਾਰਿਆਂ ਨੂੰ ਇਹ ਵੀ ਆਦੇਸ਼ ਦਿੱਤੇ ਕਿ ਸਾਰੇ ਆਪਣੀਆਂ ਜ਼ਿਲ੍ਹਾ ਇਕਾਈਆਂ ਨੂੰ, ਡਿਸਟ੍ਰਿਕਟ ਯੂਨਿਟਸ ਨੂੰ, ਤਹਿਸੀਲ ਯੂਨਿਟਸ ਨੂੰ ਦਿਸ਼ਾ ਨਿਰਦੇਸ਼ ਦੇਣ ਕਿ ਪਬਲਿਕ ਦੇ ਕੰਮ ਬਿਲਕੁਲ ਕਰਪਸ਼ਨ ਫ੍ਰੀ ਮੈਨਰ ਦੇ ਵਿੱਚ ਤੇ ਬਿਲਕੁਲ ਸੁਖਾਲੇ ਢੰਗ ਨਾਲ ਬਿਨਾਂ ਪਬਲਿਕ ਦੀ ਹਰਾਸਮੈਂਟ ਦੇ ਕੀਤੇ ਜਾਣ ਤਾਂ ਜੋ ਪਬਲਿਕ ਨੂੰ ਸਰਕਾਰ ਜੋ ਵੀ ਸੇਵਾਵਾਂ ਦਿੰਦੀਆਂ ਹੈ ਉਹ ਬਿਲਕੁਲ ਨਿਰਵਿਘਨ ਤਰੀਕੇ ਦੇ ਨਾਲ ਤੇ ਸੁਖਾਲੇ ਤਰੀਕੇ ਨਾਲ ਦਿੱਤੀਆਂ ਜਾ ਸਕਣ। ਬਸ ਇਹੀ ਹੈ।
ਇੱਕ ਆਪਣਾ ਵਰਮਾ ਸਾਹਿਬ, ਸਭ ਤੋਂ ਕਿਹੜੇ ਇੰਪੋਰਟੈਂਟ ਵੱਡੇ ਵੱਡੇ ਪ੍ਰੋਜੈਕਟ ਸੀ ਜਿਨ੍ਹਾਂ ਰਿਵਿਊ ਕੀਤਾ ਗਿਆ, ਕਿ ਹੈਲਥ ਨਾਲ ਰਿਲੇਟਡ ਹੈ, ਐਜੂਕੇਸ਼ਨ ਨਾਲ, ਕਿਹੜੇ ਕਿਹੜੇ ਮੇਨ ਹੈ ਜਿਹੜੇ ਸੀਗੇ ਮੇਜਰ ਰਿਵਿਊ?
ਜਿਵੇਂ ਤੁਸੀਂ ਜਾਣਦੇ ਹੋ, ਇਰੀਗੇਸ਼ਨ ਦੇ ਵਿੱਚ ਸੀਐਮ ਸਾਹਿਬ ਨੇ ਪਿਛਲੇ ਸਾਲ ਤੋਂ ਹੀ ਇਹ ਕੈਂਪੇਨ ਚਲਾਇਆ ਹੋਇਆ ਹੈ ਕਿ ਖਾਲਾਂ ਦੀ ਸਫਾਈ ਕਰਨੀ ਹੈ, ਜਿੱਥੇ ਜਿੱਥੇ ਰਿਪੇਅਰ ਵਰਕਸ ਕਰਨੇ ਹਨ, ਨਵੇਂ ਕੰਮ ਕਰਨੇ ਹਨ ਤਾਂ ਕਿ ਟੇਲਾਂ ਤੱਕ ਪਾਣੀ ਪਹੁੰਚੇ। ਤਾਂ ਇਰੀਗੇਸ਼ਨ ਵਿਭਾਗ ਦਾ ਬਹੁਤ ਡਿਟੇਲ ਵਿੱਚ ਰਿਵਿਊ ਕੀਤਾ ਗਿਆ। ਇਸੇ ਤਰ੍ਹਾਂ ਹੈਲਥ ਵਿਭਾਗ, ਉਹਦੇ ਜਿਹੜੇ ਡਿਸਟ੍ਰਿਕਟ ਹਸਪੀਟਲਸ ਦੀ ਅਪਗ੍ਰੇਡੇਸ਼ਨ ਹੋਣੀ ਹੈ, ਆਮ ਆਦਮੀ ਕਲੀਨਿਕਸ ਬਣਨੇ ਨੇ, ਹੋਰ ਹੈਲਥ ਸੇਵਾਵਾਂ ਪਬਲਿਕ ਨੂੰ ਦੇਣੀਆਂ ਨੇ, ਬੜਾ ਡਿਟੇਲ 'ਚ ਰਿਵਿਊ ਕੀਤਾ ਗਿਆ। ਐਜੂਕੇਸ਼ਨ, ਜੋ ਵੀ ਸੀਐਮ ਸਾਹਿਬ ਦੇ ਤੁਸੀਂ ਰੋਜ਼ ਸੁਣਦੇ ਹੋ ਪ੍ਰਾਇੋਰਟੀ ਏਰੀਆਜ਼ ਨੇ, ਸਾਰਿਆਂ ਨੂੰ ਸੀਐਮ ਸਾਹਿਬ ਨੇ ਬਹੁਤ ਵੇਰਵੇ ਨਾਲ ਰਿਵਿਊ ਕੀਤਾ।
ਸਰ, ਕੋਈ ਟਾਈਮ ਬਾਉਂਡ ਵੀ ਕੀਤਾ ਵੀ ਟਾਈਮ ਤੱਕ ਇਹ
ਜਿਵੇਂ ਮੈਂ ਪਹਿਲਾਂ ਹੀ ਕਿਹਾ ਜੀ ਕਿ ਉਹਨਾਂ ਨੇ ਟਾਈਮ ਬਾਉਂਡ ਕੀਤਾ ਕਿ ਜਿੰਨਾ ਵੀ ਕਿਸੇ ਵੀ ਵਿਭਾਗ ਨੂੰ ਬਜਟ ਦਿੱਤਾ ਗਿਆ, ਵਿਭਾਗ ਇਹ ਯਕੀਨੀ ਬਣਾਏ ਕਿ ਮੌਜੂਦਾ ਵਿੱਤੀ ਸਾਲ, ਯਾਨੀ ਜੋ ਕਿ ਇਕੱਤੀ ਮਾਰਚ ਨੂੰ ਖਤਮ ਹੋ ਰਿਹਾ, ਉਦੋਂ ਤੱਕ ਵਿਭਾਗ ਆਪਣੇ ਸਾਰੇ ਪੈਸੇ ਯੂਟਿਲਾਈਜ਼ ਕਰੇ ਤੇ ਪਬਲਿਕ ਨੂੰ ਉਹਦਾ ਪੂਰਾ ਲਾਭ ਪਹੁੰਚਾਏ।
ਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਹੜਤਾਲ ਹੋਣ ਕਰਕੇ ਜ਼ਿਲ੍ਹਿਆਂ ਦੇ ਪ੍ਰਸ਼ਾਸਨਿਕ ਕੰਮ ਕਾਫੀ ਪ੍ਰਭਾਵਿਤ ਹੁੰਦਾ ਹੈ, ਲੋਕਾਂ ਦੇ ਕੰਮ ਪ੍ਰਭਾਵਿਤ ਹੁੰਦੇ ਨੇ।
ਇੱਕ ਸਰ ਸਟੈਪ ਡੋਰ
ਉਹਨਾਂ ਦੀਆਂ ਮੰਗਾਂ ਜਾਂ ਕੁਝ ਨੂੰ ਕਿਵੇਂ ਤੁਸੀਂ ਸਟ੍ਰੀਮਲਾਈਨ ਕਰੋਗੇ? ਕਿਉਂਕਿ ਹਰਾਸ ਤਾਂ ਪਬਲਿਕ ਹੁੰਦੀ ਹੈ, ਕਿਉਂਕਿ ਡਿਮਾਂਡ ਸਰਕਾਰ ਨਾਲ ਹੁੰਦੀ ਹੈ।
ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ ਹੀ ਕੈਬਨਿਟ ਸਬ ਕਮੇਟੀ ਨੇ ਸਟਾਫ ਦੇ ਨਾਲ ਮੀਟਿੰਗ ਕੀਤੀ ਹੈ। ਇਹ ਆਨਗੋਇੰਗ ਪ੍ਰੋਸੈਸ ਹੈ। ਸਰਕਾਰ ਦਾ ਪੂਰਾ ਉਪਰਾਲਾ ਹੈ, ਉਹ ਜਿਹੜਾ ਮਿਨਿਸਟਰੀਅਲ ਸਟਾਫ ਹੈ ਉਹ ਸਾਡੇ ਪਰਿਵਾਰ ਦਾ ਹੀ ਹਿੱਸਾ ਨੇ, ਕਿ ਉਹਨਾਂ ਨਾਲ ਮਿਲ ਬੈਠ ਕੇ ਕੋਈ ਅਜਿਹਾ ਹੱਲ ਕੱਢਿਆ ਜਾਵੇ ਜਿਸ ਦੇ ਨਾਲ ਸਰਕਾਰ ਨੂੰ ਵੀ ਮੁਸ਼ਕਿਲ ਨਾ ਆਏ ਤੇ ਸਾਡੇ ਜਿਹੜੇ ਮੁਲਾਜ਼ਮ ਸਾਥੀ ਨੇ ਉਹਨਾਂ ਦੀ ਵੀ ਹੱਕ ਰਸੀ ਹੋ ਜਾਵੇ।
ਸਰ, ਕੱਲ ਦੀ ਮੀਟਿੰਗ ਤੋਂ ਬਾਅਦ ਮੁਲਾਜ਼ਮ ਸੰਤੁਸ਼ਟ ਨਹੀਂ ਸੀ, ਉਹ ਕਹਿ ਰਹੇ ਸੀ ਅਸੀਂ ਪ੍ਰੋਟੈਸਟ ਕਰਾਂਗੇ।
ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦਾ ਉਪਰਾਲਾ ਕਰ ਰਹੇ ਹਾਂ। ਛੇਤੀ ਉਹਨਾਂ ਦੇ ਨਾਲ ਕੈਬਨਿਟ ਸਬ ਕਮੇਟੀ ਦੀ ਦੁਬਾਰਾ ਮੀਟਿੰਗ ਕਰਵਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ।
ਇੱਕ ਸਰ, ਜਿਹੜੀ ਸਟੈਪ ਡੋਰ ਡਿਲੀਵਰੀ ਸਕੀਮ ਸੀਗੀ, ਉਹ ਉਹ ਕਿੱਥੇ ਤੱਕ ਪ੍ਰੋਸੈਸ ਹੈ, ਕੀ ਹੈ?
ਇਹ ਛੇਤੀ ਹੀ ਲਾਂਚ ਕੀਤੀ ਜਾ ਰਹੀ ਹੈ ਜੀ, ਬਟ ਇਸ ਬਾਰੇ ਮੁੱਖ ਮਾਨਯੋਗ ਮੁੱਖ ਮੰਤਰੀ ਜੀ ਆਪ ਨੂੰ ਖੁਦ ਵੇਰਵੇ ਦੇਣਗੇ।
ਇਹ ਦਸੰਬਰ ਚ ਹੋ ਜਾਏਗੀ ਜਾਂ ਅਗਲੇ ਮਹੀਨੇ?
ਇਸ ਬਾਰੇ ਮਾਨਯੋਗ ਮੁੱਖ ਮੰਤਰੀ ਜੀ ਕਾਫੀ ਵੱਡਾ ਐਲਾਨ ਕਰਨਗੇ ਜਲਦੀ ਹੀ, ਤੋਂ ਬੈਟਰ ਹੋਏਗਾ ਕਿ ਆਪਾਂ ਉਹਨਾਂ ਦੇ ਐਲਾਨ ਦੀ ਵੇਟ ਕਰ ਲਈਏ।
ਸਰ, ਕਾਰਪੋਰੇਸ਼ਨ ਇਲੈਕਸ਼ਨਸ ਨੂੰ ਲੈ ਕੇ ਕੋਈ ਡਿਸਕਸ਼ਨ ਹੋਈ ਸਰ?
ਨਹੀਂ, ਇਸ ਬਾਰੇ ਕੋਈ ਡਿਸਕਸ਼ਨ ਨਹੀਂ ਹੋਈ ਜੀ।
ਆਟਾ ਦਾਲ ਸਕੀਮ ਸਰ, ਜਿਹੜੀ ਘਰ ਘਰ ਪਹੁੰਚਣੀ ਸੀ, ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ ਹੈ ਜਾਂ?
ਇਸ ਬਾਰੇ ਵੀ ਡਿਸਕਸ਼ਨ ਹੋਇਆ ਜੀ, ਬਟ ਇਹ ਵੀ ਇੱਕ ਬਹੁਤ ਹੀ ਮਹੱਤਵਪੂਰਨ ਸਕੀਮ ਹੈ ਜਿਸ ਬਾਰੇ ਮਾਨਯੋਗ ਮੁੱਖ ਮੰਤਰੀ ਜੀ ਖੁਦ ਛੇਤੀ ਹੀ ਆਪ ਜੀ ਨੂੰ ਸਾਰਿਆਂ ਨੂੰ ਦੱਸਣਗੇ।
ਸਰ, ਇੱਕ ਆਰਡੀਐਫ ਦੇ ਤੁਸੀਂ ਅ, ਪੈਸੇ ਦੀ ਗੱਲ ਕੀਤੀ, ਉਹ ਕਿ ਦੱਸ ਸਕਦੇ ਹੋ ਕਿੰਨਾ ਬਕਾਇਆ ਤੇ ਕੋਈ ਮੀਟਿੰਗ ਦੇ ਵਿੱਚ ਚਰਚਾ ਹੋਈ ਕਿ ਕੋਈ ਲੈਟਰ ਦੁਬਾਰਾ ਤੋਂ ਸੈਂਟਰ ਨੂੰ ਲਿਖਿਆ ਜਾਵੇ?
ਉਹਦੇ ਮੀਟਿੰਗ ਦੇ ਵਿੱਚ ਮੋਟੀ ਇੰਨੀ ਗੱਲ ਹੋਈ ਕਿ ਆਰਡੀਐਫ ਨਾ ਆਉਣ ਕਰਕੇ ਮੰਡੀ ਬੋਰਡ ਦਾ ਸਟਾਫ ਵਿਹਲਾ ਬੈਠਾ, ਉਹਨਾਂ ਨੂੰ ਯੂਟਿਲਾਈਜ਼ ਕਰਨ ਦੀ ਗੱਲ ਹੋਈ।
सर, एक एंटी डेंगू कैंपेन की बात हुई है और बच्चों को बोला गया कि हर शुक्रवार को एक घंटा उन्होंने स्कूल और आसपास के एरियाज में जो चेकिंग करनी है जी, ताकि ये डेंगू को रोका जा सके। कुछ इस तरीके का फैसला लिया गया?
ये हेल्थ डिपार्टमेंट ने लिया होगा, मेरे को इसकी डिटेल्स पता नहीं है।
ਸਰ, ਕੋਈ ਨਿਊ ਪਾਲਿਸੀਜ਼ ਇਸ ਤਰ੍ਹਾਂ ਵਿਚਾਰੀਆਂ ਗਈਆਂ ਹੋਣ?
ਨਹੀਂ, ਜ਼ਿਆਦਾ ਨਿਊ ਪਾਲਿਸੀਜ਼ ਨਹੀਂ ਵਿਚਾਰੀਆਂ ਗਈਆਂ। ਜ਼ਿਆਦਾ ਇੰਪੋਰਟੈਂਟ ਇਹ ਸੀ ਕਿ ਜੋ ਆਲਰੇਡੀ ਅਪਰੂਵਡ ਕੰਮ ਨੇ, ਸੀਐਮ ਸਾਹਿਬ ਦੀਆਂ ਜੋ ਅਨਾਉਂਸਮੈਂਟਸ ਹੋ ਚੁੱਕੀਆਂ ਨੇ, ਉਹ ਸਾਰੀਆਂ ਨੂੰ ਟਾਈਮਲੀ ਤਰੀਕੇ ਦੇ ਨਾਲ ਇੰਪਲੀਮੈਂਟ ਕੀਤਾ
Sir, focal
ਸਰ, ਇੱਕ ਇਹ ਹੁੰਦਾ ਕਿ
ਜਾਵੇ।
ਪੁਆਇੰਟਸ ਨੂੰ ਫੋਕਲ ਪੁਆਇੰਟਸ।
ਅਨਾਉਂਸਮੈਂਟ ਹੋ ਜਾਂਦੀ, ਗਰਾਊਂਡ ਲੈਵਲ ਤੇ ਡਿਲੀਵਰ ਨਹੀਂ ਹੋ ਪਾਉਂਦੀ ਜਾਂ ਇੰਪਲੀਮੈਂਟ ਨਹੀਂ ਹੋ ਪਾਉਂਦੀ।
ਇਹੀ ਪਰਪਸ ਸੀਗਾ ਜੀ ਅੱਜ ਦੀ ਮੀਟਿੰਗ ਦਾ ਕਿ ਜਿਹੜੀਆਂ ਸੀਐਮ ਸਾਹਿਬ ਦੀਆਂ ਅਨਾਉਂਸਮੈਂਟਸ ਹੁੰਦੀਆਂ, ਉਹ ਬਜਟ ਦੇ ਵਿੱਚ ਇਨਕੋਰਪੋਰੇਟ ਹੋ ਕੇ ਉਹਨਾਂ ਦੇ ਲਈ ਪੈਸਾ ਐਲੋਕੇਟ ਕਰ ਦਿੱਤਾ ਜਾਂਦਾ ਹੈ। ਅੱਜ ਦੀ ਰਿਵਿਊ ਦਾ ਪਰਪਸ ਇਹੀ ਸੀ ਕਿ ਉਹ ਪੈਸਾ ਖਰਚ ਹੋਏ ਤੇ ਜੋ ਸੀਐਮ ਸਾਹਿਬ ਦੀਆਂ ਅਨਾਉਂਸਮੈਂਟਸ ਨੇ, ਉਹ ਐਕਚੁਅਲੀ ਗਰਾਊਂਡ ਤੇ ਆਨਰ ਹੋਣ।
ਸਰ, ਕੋਈ ਸੀਐਮ ਸਾਹਿਬ ਨੇ ਟਾਰਗੇਟ ਦਿੱਤਾ ਵੀ ਨਿਊ ਈਅਰ ਤੱਕ ਕਿਹੜੇ ਡਿਪਾਰਟਮੈਂਟ ਦੇ ਪ੍ਰੋਜੈਕਟ ਜਿਹੜੇ ਡਿਲੇ ਚੱਲ ਰਹੇ ਸੀ, ਉਹਨਾਂ ਨੂੰ ਜਲਦ ਤੋਂ ਜਲਦ ਪ੍ਰਾਇਓਰਟੀ ਤੇ ਕੀਤਾ ਜਾਵੇ?
ਸਰ, ਫੋਕਲ ਪੁਆਇੰਟਸ ਨੂੰ ਲੈ ਕੇ ਕੋਈ?
ਇਕੱਤੀ ਮਾਰਚ ਤੱਕ ਸਾਰੇ ਡਿਪਾਰਟਮੈਂਟਸ ਨੂੰ ਕਿਹਾ ਕਿ ਜਿੰਨਾ ਵੀ ਉਹਨਾਂ ਦਾ ਬਜਟ ਨੇ, ਜੋ ਵੀ ਉਹਨਾਂ ਨੂੰ ਬਜਟ ਦੇ ਵਿੱਚ ਪ੍ਰੋਜੈਕਟਸ ਈਅਰਮਾਰਕ ਕੀਤੇ ਗਏ ਨੇ, ਉਹ ਸਾਰੇ ਇਕੱਤੀ ਮਾਰਚ ਤੱਕ ਖਤਮ ਕਰਨੇ।
ਸਰ, ਇੱਕ ਸਰਕਾਰ ਦੀ ਕੋਸ਼ਿਸ਼ ਸੀ ਕਿ ਅ, ਜਿਹੜੇ ਅਫਸਰ ਨੇ ਉਹ ਪਿੰਡਾਂ 'ਚ ਜਾ ਕੇ ਕੰਮ ਕਰਨ ਲੋਕਾਂ ਦੇ ਨਾਲ, ਉਹਨੂੰ ਗੱਲ ਨੂੰ ਵੀ ਤਵੱਜੋ ਦਿੱਤੀ ਗਈ ਹੈ ਦੁਬਾਰਾ ਫਿਰ ਸੀਐਮ ਸਾਹਿਬ ਵੱਲੋਂ ਕਿ ਵੱਧ ਤੋਂ ਵੱਧ ਅਫਸਰ ਫੀਲਡ ਦੇ ਵਿੱਚ ਜਾਣ।
ਇਹ ਤਾਂ ਸੀਐਮ ਸਾਹਿਬ ਦੀ ਸਟੈਂਡਿੰਗ ਕਮਿਟਮੈਂਟ ਹੈ ਹੀ ਹੈ ਜੀ। ਇਹ ਡੀਸੀਜ਼ ਦੀ ਮੀਟਿੰਗ ਦੇ ਵਿੱਚ ਸੀਐਮ ਸਾਹਿਬ ਨੇ ਕਿਹਾ ਸੀ, ਕਿਉਂਕਿ ਇਹ ਵਾਲਾ ਜਿਹੜਾ ਤੁਸੀਂ ਸਰਕਾਰ ਦੇ ਦੋ ਤਰ੍ਹਾਂ ਦੇ ਲੈਵਲ ਤੇ ਸਰਕਾਰ ਆਪਰੇਟ ਕਰਦੀ ਹੈ, ਇੱਕ ਜ਼ਿਲ੍ਹਾ ਪੱਧਰ ਤੇ ਫੀਲਡ ਦੇ ਆਫੀਸਰਸ ਡੀਸੀ ਤੇ ਇੱਕ ਪਾਲਿਸੀ ਮੇਕਿੰਗ ਬਾਡੀਜ਼ ਤੇ ਜਾਂ ਹਾਇਰ ਲੈਵਲ ਤੇ ਐਡਮਿਨਿਸਟ੍ਰੇਟਿਵ ਸੈਕਟਰੀਜ਼। ਅੱਜ ਐਡਮਿਨਿਸਟ੍ਰੇਟਿਵ ਸੈਕਟਰੀਜ਼ ਦੇ ਨਾਲ ਮੀਟਿੰਗ ਹੋਈ, ਉਹਦੇ ਵਿੱਚ ਜਨਰਲੀ ਸੀਐਮ ਸਾਹਿਬ ਨੇ ਕਿਹਾ ਕਿ ਆਪਣੇ ਆਪਣੀਆਂ ਵਿਭਾਗੀ ਇਕਾਈਆਂ ਜਿਹੜੀਆਂ ਜ਼ਿਲ੍ਹਾ ਪੱਧਰ ਦੀਆਂ ਨੇ, ਉਹਨਾਂ ਨੂੰ।